ਮੁਹਿੰਮ ਹੋ ਚੁੱਕੀ ਹੈ। ਇਹਦੇ ਕਾਰਨ ਨੇ ਕੁਝ, ਇਹ ਐਵੇਂ ਨਹੀਂ ਮੁਹਿੰਮ ਪਹੁੰਚ ਗਈ। ਸਭ ਤੋਂ ਪਹਿਲਾਂ ਤੇ ਵੱਡਾ ਕਾਰਨ ਇਹਦੇ ਚ ਇਹ ਹੈ ਕਿ ਸਤਿਗੁਰ ਤੁਹਾਡੇ ਵਿੱਚ ਆਪ ਵਰਤੇ ਨੇ। ਪਾਤਸ਼ਾਹ ਦੀ ਜਿੱਥੇ ਕਿਰਪਾ ਹੁੰਦੀ ਹੈ, ਉੱਥੇ ਮੁਹਿੰਮਾਂ ਸਿਰੇ ਲੱਗਦੀਆਂ ਨੇ। ਲੇਕਿਨ ਹਾਂ, ਇੱਕ ਗੱਲ ਜ਼ਰੂਰ, ਪਾਤਸ਼ਾਹ ਉਸੇ ਦਾ ਪੱਲਾ ਫੜਦੇ ਨੇ ਜਿਹੜਾ ਪਾਤਸ਼ਾਹ ਦੀ ਰਹਿਨੁਮਾਈ ਮੁਤਾਬਿਕ ਚੱਲਦਾ ਹੈ। ਅੱਜ ਤੱਕ ਇਹ ਮੁਹਿੰਮ ਜਿਸ ਦੀ ਉਮੀਦ ਨਹੀਂ ਸੀ ਕਿ ਹਰਿਆਣੇ ਦਾ ਬਾਰਡਰ ਕ੍ਰਾਸ ਕਰੇਗੀ, ਉਹ ਮੁਹਿੰਮ ਦਿੱਲੀ ਦੇ ਬਾਰਡਰ ਤੇ ਜਾ ਕੇ ਦਿੱਲੀ ਘੇਰੀ ਹੋਈ ਹੈ। ਜਿਸ ਦਿੱਲੀ ਨੇ ਇਹ ਸੋਚਿਆ ਸੀ ਕਿ ਪੰਜਾਬ ਨੂੰ ਘੇਰ ਕੇ, ਉਹਦੀ ਨਾਕਾਬੰਦੀ ਕਰਕੇ ਉਹਦਾ ਦਾਣਾ ਪਾਣੀ ਬੰਦ ਕਰ ਦਿਆਂਗੇ, ਅੱਜ ਉਸ ਦਿੱਲੀ ਦਾ ਦਾਣਾ ਪਾਣੀ ਬੰਦ ਹੋਣ ਤੇ ਆਇਆ ਹੋਇਆ ਹੈ। ਕਾਰਨ ਫੇਰ ਉਹੀ ਅਕਾਲ ਪੁਰਖ ਦੀ ਰਹਿਨੁਮਾਈ, ਉਹ ਸੱਚੇ ਪਾਤਸ਼ਾਹ ਦਾ ਆਪ ਵਿੱਚ ਵਰਤਣਾ। ਲੇਕਿਨ ਇਹ ਵੀ ਸਾਨੂੰ ਹੁਣ ਜ਼ਰੂਰ ਮੱਦੇਨਜ਼ਰ ਰੱਖਦੇ ਰਹਿਣਾ ਚਾਹੀਦਾ ਹੈ, ਜਿਵੇਂ ਵੀਰਾਂ ਨੇ ਕੁਝ ਪਹਿਲੋਂ ਵੀ ਬੇਨਤੀਆਂ ਕੀਤੀਆਂ ਨੇ ਕਿ ਅਸੀਂ ਅਨੁਸ਼ਾਸਨ ਦੇ ਵਿੱਚ ਗੁਰੂ ਪਾਤਸ਼ਾਹ ਨੇ ਜੋ ਕਿਹਾ ਉਸ ਮੁਤਾਬਿਕ ਚੱਲਣਾ ਹੈ। ਪਹਿਲਾਂ ਅਸੀਂ ਹਰੇਕ ਦਾ ਮੁਕਾਬਲਾ ਸ਼ਾਂਤੀ ਦੇ ਨਾਲ ਕਰਨਾ ਹੈ। ਹਾਲੇ ਸਾਡੇ ਸ਼ਾਂਤੀ ਦਾ ਸਬਰ ਟੁੱਟਣ ਦਾ ਟਾਈਮ ਨਹੀਂ ਆਇਆ। ਹਾਲੇ ਸਾਨੂੰ ਉਹ ਰਹਿਨੁਮਾਈ ਦੇ ਅਧੀਨ ਜੋ ਦਿੱਲੀ ਤੋਂ ਚੱਲ ਰਹੀ ਹੈ ਸਾਡੀ ਰਹਿਨੁਮਾਈ, ਉਸ ਮੁਤਾਬਿਕ ਚੱਲਣ ਦਾ ਸਮਾਂ ਹੈ। ਔਰ ਉਹ ਰਹਿਨੁਮਾਈ, ਸੱਚ ਜਾਣਿਓ, ਅਜਿਹੀ ਰਹਿਨੁਮਾਈ ਅੱਜ ਤੱਕ ਦੇਖਣ ਵਿੱਚ ਨਹੀਂ ਆਈ। ਇਤਨਾ ਜ਼ਿਆਦਾ ਡਿਸਪਲਿਨ। ਉੱਥੇ ਦਿੱਲੀ ਜਾ ਕੇ ਤੁਸੀਂ ਕਿਸੇ ਇੱਕ ਵੀ ਬੰਦੇ ਨੂੰ ਪੁੱਛ ਲਓ ਕਿ ਅੱਗੋਂ ਤੁਹਾਡਾ ਕੀ ਕੰਮ ਹੈ, ਕਹਿੰਦੇ ਜੀ ਜੋ ਸਾਡੀ ਲੀਡਰਸ਼ਿਪ ਕਹੇਗੀ। ਉਹ ਘਰ, ਉਹ ਸੰਸਥਾ, ਉਹ ਦੇਸ਼ ਸਕਸੈਸਫੁਲ ਹੁੰਦਾ ਹੈ ਜਿਸ ਦੇਸ਼ ਦਾ ਸਿਰਫ ਤੇ ਸਿਰਫ ਇੱਕ ਅਨੁਸ਼ਾਸਨ ਬਣਾਉਣ ਵਾਲਾ ਹੋਵੇ, ਦੇਸ਼ ਨੂੰ ਚਲਾਉਣ ਵਾਲਾ ਹੋਵੇ ਜਾਂ ਘਰ ਨੂੰ ਚਲਾਉਣ ਵਾਲਾ ਹੋਵੇ, ਔਰ ਸਾਰੇ ਦੇ ਸਾਰੇ ਉਸ ਦੇ ਜੀ ਉਸ ਦੀ ਮੰਨਣ। ਸੋ ਆਪਾਂ ਨੂੰ ਜੋ ਰਹਿਨੁਮਾਈ ਦੇ ਰਹੇ ਨੇ, ਕੱਲ੍ਹ ਸਰਦਾਰ ਬਲਬੀਰ ਸਿੰਘ ਰਾਜੇਵਾਲ ਨੇ ਬੜੀ ਸੋਹਣੀਆਂ ਗੱਲਾਂ ਕਹੀਆਂ ਨੇ। ਅਸੀਂ ਉਕਸਾਅ ਦੇ ਵਿੱਚ ਨਹੀਂ ਆਉਣਾ। ਸਾਨੂੰ ਉਕਸਾਉਣਗੇ, ਸਾਡੇ ਉੱਤੇ ਤਸ਼ੱਦਦ ਵੀ ਕਰਨ ਤੇ ਆਉਣਗੇ, ਇਹ ਉਹਨਾਂ ਦੀਆਂ ਚਾਲਾਂ ਨੇ। ਅਸੀਂ ਉਹ ਸਭ ਕੁਝ ਸਹਿਣਾ ਹੈ ਔਰ ਉਹ ਸਹਿ ਕੇ ਸਬਰ ਦਾ ਸਬੂਤ ਦੇਣਾ, ਉਹ ਸਬਰ ਦੇ ਸਬੂਤ ਦੇ ਵਿੱਚ ਤੁਹਾਡੀ ਜਿੱਤ ਨਿਕਲੇਗੀ। ਭਰੋਸਾ ਰੱਖਣਾ ਅਕਾਲ ਪੁਰਖ ਤੇ, ਜਿਹਨੇ ਅੱਜ ਤੱਕ ਸਾਡੀ ਰਹਿਨੁਮਾਈ ਕੀਤੀ ਹੈ, ਜਿਹਨੇ ਐਡੇ ਬੈਰੀਕੇਡ ਤੋੜ ਕੇ ਸਾਨੂੰ ਅੱਗੇ ਲੰਘਾਤਾ, ਜਿਸ ਬੈਰੀਕੇਡਾਂ ਨੂੰ ਲਗਾਉਣ ਲਈ ਦੋ ਦੋ ਦਿਨ ਕਰੇਨਾਂ ਨੂੰ ਲੱਗੇ, ਉਹ ਤੁਸੀਂ 10 ਮਿੰਟ ਨਹੀਂ ਲਾਉਣ ਦਿੱਤੇ। ਉਹ ਤੁਸੀਂ ਨਹੀਂ ਤੋੜੇ, ਉਹ ਇਨਸਾਨ ਨੇ ਨਹੀਂ ਤੋੜੇ, ਉਹ ਕਿਸਾਨਾਂ ਨੇ ਨਹੀਂ ਤੋੜੇ, ਉਹ ਅਕਾਲ ਪੁਰਖ ਨੇ ਆਪ ਤੁਹਾਡੇ ਵਿੱਚ ਵਰਤ ਕੇ ਤੋੜੇ ਨੇ।
ਸੋ ਉਸ ਸੱਚੇ ਪਾਤਸ਼ਾਹ ਨੂੰ ਹਮੇਸ਼ਾ ਯਾਦ ਰੱਖਦੇ ਹੋਏ ਹਰ ਕਦਮ ਜੋ ਵੀ ਤੁਸੀਂ ਪੁੱਟਣਾ ਹੈ, ਉਹ ਸੱਚੇ ਪਾਤਸ਼ਾਹ ਦੀ ਰਹਿਨੁਮਾਈ ਤੋਂ ਲੈ ਕੇ ਪੁੱਟਣਾ ਹੈ। ਆਪ ਹੁਦਰੇ ਹੋ ਕੇ ਨਹੀਂ ਜਾਣਾ। ਇਹ ਸਮਾਂ ਜੋਸ਼ ਦਾ ਵੀ ਹੈ, ਲੇਕਿਨ ਪਾਤਸ਼ਾਹ ਤੋਂ ਹੋਸ਼ ਲੈ ਕੇ ਚੱਲਣਾ ਹੈ। ਇੰਨੀਆਂ ਬੇਨਤੀਆਂ ਤੋਂ ਬਾਅਦ ਮੈਂ ਆਪ ਜੀ ਤੋਂ ਖਿਮਾ ਚਾਹੁੰਦਾ ਜੀ। ਬੜੇ ਚੰਗੇ ਬੁਲਾਰੇ ਆਏ ਹੋਏ ਨੇ, ਸਰਦਾਰ ਹਰਦੀਪ ਸਿੰਘ ਜੀ ਐਸਜੀਪੀਸੀ ਮੈਂਬਰ ਵੀ ਆਏ ਹੋਏ ਨੇ, ਆਪਾਂ ਸਾਰਿਆਂ ਨੂੰ ਸੁਣਨਾ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।